हां जी ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਬਾਅਦ ਵੱਡਾ ਐਕਸ਼ਨ ਹੋ ਚੁੱਕਿਆ ਹੈ ਯਾਨੀ ਪੰਜਾਬ ਦੀ ਸਰਕਾਰ ਔਰ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਦੇਖਣਾ ਚਾਹੁੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਬੁਲਡੋਜ਼ਰ ਕਦੋਂ ਚੱਲੂਗਾ ਪਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਿਵੇਂ ਪੰਜਾਬ ਦੀਆਂ ਔਰਤਾਂ ਨੂੰ ਕਰ ਦਿੱਤਾ ਯਾਨੀ ਮੁੱਖ ਮੰਤਰੀ ਤੇ ਹਰ ਸਿਮਰਤਕਾਰ ਬਦਲ ਪੜਕ ਚੁੱਕੀ ਹੈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੀ ਖਬਰ ਪ੍ਰਵਾਸੀਆਂ ਨੂੰ ਲੈ ਕੇ ਜਿਹੜਾ ਪੰਜਾਬ ਦੇ ਅੰਦਰ ਹਰ ਰੋਜ਼ ਟ੍ਰੈਂਡ ਦੇ ਵਿੱਚ ਮੁੱਦਾ ਚੱਲਦਾ ਪਰ ਇਸ ਟ੍ਰੈਂਡਿੰਗ ਮੁੱਦੇ ਤੇ ਇੱਕ ਹੋਰ ਵੱਡੀ ਖਬਰ ਆ ਗਈ ਹੈ ਯਾਨੀ ਸਰਦੂਲਗੜ ਜਿਹੜਾ ਮਾਨਸਾਂ ਦੇ ਵਿੱਚ ਕੁਝ ਪ੍ਰਵਾਸੀਆਂ ਦੇ ਸਿਰ ਪਰੇ ਗਏ ਨੇ ਕਿਉਂਕਿ ਇਹਨਾਂ ਨੇ ਰੇੜੀਆਂ ਲਾਉਣੀਆਂ ਵੀ ਬੰਦ ਕਰ ਦਿੱਤੀਆਂ ਨੇ ਪੰਜਾਬ ਦੇ ਅੰਦਰ ਜਿਹੜੀ ਗੱਲ ਗੱਲ ਮੈਂ ਕਹੀ ਸੀ ਕੱਲ ਵਾਲੀ ਵੀਡੀਓ ਦੇ ਵਿੱਚ ਕਿ ਭਈ ਜਿੰਨੀ ਵੀ ਸਾਡੀ ਸਿੱਖ ਕੌਮ ਹੈ ਚਾਹੇ ਲਗ ਲਗ ਜਥੇਬੰਦੀਆਂ ਨੇ ਕੋਈ ਵੀ ਦਲ ਉਹਨਾਂ ਨੇ ਐਡਾ ਖੌਪਾ ਦਿੱਤਾ ਕਿ ਪੰਜਾਬ ਨੂੰ ਅੱਧੇ ਤੋਂ ਜ਼ਿਆਦਾ ਖਾਲੀ ਕਰਵਾ ਲਿਆ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਬਾਤ ਚੜ ਕੇ ਇਹਨਾਂ ਸਿੰਘਾਂ ਦਾ ਨੌਜਵਾਨਾਂ ਦੇ ਸਾਥ ਦੇਣਾ ਚਾਹੀਦਾ ਕਿਉਂਕਿ ਪੰਜਾਬ ਇਹਨਾਂ ਲੋਕਾਂ ਦੁਆਰਾ ਇੰਨਾ ਪੀੜਤ ਹੈ ਵਿਚ ਦਾ ਇਹਨਾਂ ਵਪਾਰੀਆਂ ਦਾ ਕਹਿਣਾ ਜਿਹੜੇ ਸਾਡੇ ਹੀ ਪੰਜਾਬ ਦੇ ਲੋਕ ਨੇ ਮੰਡੀਆਂ ਦੇ ਕਹਿੰਦੇ ਜੀ ਇਹਨਾਂ ਦਾ ਕਸੂਰ ਨਹੀਂ ਹੈਗਾ ਜਿਹੜੇ ਬੰਦੇ ਨੇ ਕਤਲ ਕੀਤਾ ਜਾਂ ਕਿਸੇ ਨੂੰ ਮਾਰਿਆ ਉਸੇ ਨੂੰ ਸਜ਼ਾ ਮਿਲਣੀ ਚਾਹੀਦੀ ਆ ਪਰ ਜਿਹੜੀ ਅਪਡੇਟ ਅੱਜ ਤਹਾਨੂੰ ਦੇ ਨਾਲ ਸਾਂਝੀ ਕਰਾਂਗੇ ਪੰਜਾਬ ਦੇ ਲੋਕਾਂ ਨੂੰ ਸੁਣ ਕੇ ਹੈਰਾਨੀ ਹੋ ਜਾਣੀ ਆ ਕਿਉਂਕਿ ਬਹੁਤੇ ਸਾਡੇ ਵਿੱਚ ਹੀ ਬੈਠੇ ਹੋ ਲੋਕ ਜਿਹੜੇ ਪੰਜਾਬ ਨੂੰ ਮਰਵਾਉਣਾ ਚਾਹੁੰਦੇ ਆ ਸਿਰਫ ਆਪਣੇ ਕੰਮ ਦੇ ਲਈ ਪੰਜਾਬੀਆਂ ਨੂੰ ਕੰਮ ਦਿਓ ਤਾਂ ਕਿ ਤੁਹਾਨੂੰ ਕੋਈ ਡਰ ਵੀ ਨਾ ਰਵੇ ਕੋਈ ਕ੍ਰਾਈਮ ਵੀ ਨਾ ਵਧੇ ਤਾਂ ਇੱਕ ਅਪਡੇਟ ਇਹ ਸਾਂਝੀ ਕਰਾਂਗੇ ਕਿ ਸਿਰ ਕਿਉਂ ਪਾੜੇ ਗਏ ਨੇ ਪ੍ਰਵਾਸੀਆਂ ਦੇ ਪੰਜਾਬ ਦੇ ਲੋਕਾਂ ਦੇ ਡਰ ਤੋਂ ਉਹਨਾਂ ਨੇ ਰੇੜੀਆਂਆਂ ਨੂੰ ਬੰਦ ਕਰ ਦਿੱਤੀਆਂ ਨੇ ਸਰਦੂਲਗੜ੍ਹ ਦੇ ਵਿੱਚ ਕੱਲ ਮੈਂ ਤੁਹਾਨੂੰ ਕਿਹਾ ਸੀ ਕਿ ਸਰਦੂਲਗੜ੍ਹ ਦੇ ਵਿੱਚ ਵੀ ਬਹੁਤ ਵੱਡਾ ਮਾਮਲਾ ਖੜਾ ਹੋਣਾ ਔਰ ਹੁਣ ਆ ਗਏ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਹਰ ਸਿਮਰਤਕਾਰ ਬਾਦਲ ਭੜਕ ਚੁੱਕੀ ਹੈ ਪੰਜਾਬ ਦੇ ਮੁੱਖ ਮੰਤਰੀ ਤੇ ਪਰ ਪੰਜਾਬ ਦੇ ਲੋਕ ਇਹ ਸੈਕਸ਼ਨ ਨੂੰ ਦੇਖਣਾ ਚਾਹੁੰਦੇ ਸੀ ਕਹਿੰਦੇ ਜੀ ਪੰਜਾਬ ਦਾ ਮੁੱਖ ਮੰਤਰੀ ਬਹੁਤ ਸਾਰੇ ਸਵਾਲ ਸੀ ਪੰਜਾਬ ਦੇ ਲੋਕਾਂ ਦੇ ਕਹਿੰਦੇ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਬੰਦਤਾ ਕਰ ਦਿੱਤਾ ਚੱਕ ਤਾਂ ਲਿਆ ਪਰ ਕਹਿੰਦੇ ਜੀ ਹੁਣ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਪੀੜਾ ਪੰਜਾ ਚਲਾ ਦਿਓ ਇਹ ਪੰਜਾਬ ਦੇ ਲੋਕਾਂ ਦਾ ਕਹਿਣਾ ਸੀ ਉਸ ਤੋਂ ਪਹਿਲਾਂ ਕਨਸਟੇਬਲ ਫੜੀ ਜਾਂਦੀ ਐ ਉਸਤੇ ਵੀ ਪੰਜਾਬ ਦੇ ਲੋਕਾਂ ਨੇ ਇਹੀ ਗੱਲ ਕਹੀ ਕਹਿੰਦੇ ਜੀ ਉਹਦੇ ਕੋਠੀ ਦੇ ਉੱਤੇ ਪੀੜਾ ਪੰਜਾ ਕਿਉਂ ਨਹੀਂ ਚੱਲਦਾ ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਈ ਖਬਰ ਸੁਣਾਉਂਗਾ ਪਹਿਲਾਂ ਕਿ ਜਿਹੜੀ ਇਹਨਾਂ ਦੀ ਹਰ ਸਮੇਂ ਕੋਲ ਬਾਦਲ ਇਹ ਨਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਕਿਉਂ ਦਵਾਈ ਹੈ ਮਾਮਲਾ ਕੀ ਆ ਪੂਰਾ ਪੂਰੀ ਵੀਡੀਓ ਸੁਣ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਏ ਦੇ ਘਰ ਦੇ ਉੱਤੇ ਐਕਸ਼ਨ ਕਿਵੇਂ ਹੁੰਦਾ ਉਹ ਵੀ ਤੁਹਾਨੂੰ ਦਿਖਾਵਾਂਗੇ ਸੁਣੋ ਕਿ ਮੈਂ ਤੁਹਾਡੀ ਵਾਈਫ ਨੂੰ ਕੁਝ ਆਖਾਂ ਮੈਂ ਤੁਹਾਡੀ ਭੈਣ ਨੂੰ ਕੁਝ ਆਖਾਂ ਮੈਂ ਤੁਹਾਡੀ ਮਦਰ ਨੂੰ ਕੁਝ ਆਖਾਂ ਇਥੋਂ ਦੇ ਘਰੇ ਚੌਕੀਆਂ ਲੱਗਦੀਆਂ ਸਾਰਾ ਪੰਜਾਬ ਲਟਾਤਾ ਤੁਸੀਂ ਇੱਕ ਦਿੱਲੀ ਦੇ ਲਾਲੇ ਨੂੰ ਤੇ ਤੁਸੀਂ ਬੋਲਣ ਨੂੰ ਮਰਦੇ ਹੋ ਇਹ ਪੰਜਾਬ ਦੀਆਂ ਔਰਤਾਂ ਨਾ ਜਿਹੜਾ ਹਜ਼ਾਰ-ਹਜ਼ਾਰ ਰੁਪਏ ਦਾ ਲਾਰਾ ਲਾ ਕੇ ਤੁਸੀਂ ਕਿਥੋਂ ਵੋਟਾਂ ਲੈ ਗਏ ਠੀਕ ਹੈ ਉਹ ਕੇਰਨੀਆਂ ਤੁਹਾਨੂੰ ਬੱਚੂ ਜਦੋਂ ਜਦੋਂ ਇਲੈਕਸ਼ਨ ਹੋਇਆ ਤੁਹਾਡੇ ਕੋਲ ਸਿਕਿਉਰਿਟੀ ਨਾ ਹੋਈ ਤੇ ਤੁਹਾਨੂੰ ਕੋਲੇ ਕੋਰਤੇ ਪਾਰ ਕੇ ਪਿੰਡਾਂ ਚੋਂ ਨਿਕਲਣਾ ਪੈਣਾ ਤੁਹਾਨੂੰ ਉਦੋਂ ਦਾ ਹਾਲਾਤੇ ਹੋਣਗੇ ਲਾਰਾ ਜਿਵੇਂ ਹੱਟਦਾ ਪਾਣੀ ਉੱਤਰਿਆ ਨਾ ਆਉਂਦੇ ਨਾ ਇਹਨੂੰ ਥੋੜਾ ਥੱਲੇ ਕਰ ਥੱਲੇ ਕਰ ਉਹਦਾ ਜਿਹੜਾ ਸੱਤਾ ਦਾ غرੂਰ ਹੈ ਉਹ ਥੋੜਾ ਜਿਹਾ ਬਾਹਰ ਨਿਕਲ ਕਿ ਤੇਰੀ ਹਾਲਤ ਕੀ ਹੋਣੀ ਹੈ ਕਦੇ ਸੋਚਿਆ ਕਰ ਬੈਠ ਕੇ ਪਰ ਸੋਚਣ ਦਾ ਤਾਲ ਤੇ ਆਪ ਨੂੰ ਕਦੇ ਮੌਕਾ ਹੀ ਨਹੀਂ ਦਿੰਦਾ ਜੇ ਆਪਦੇ ਆਪ ਨੂੰ ਮੌਕਾ ਦਿੱਤਾ ਹੋਵੇ ਤਾਂ ਦਹੀਂ ਇੱਕ ਦੇ ਨਸ਼ੇ ਚ ਬਾਹਰ ਆਇਆ ਹੋਵੇ ਤਾਂ ਕੰਡਾ ਪੰਜਾਬ ਵਾਲੇ ਜਿਹੜੀ ਔਰਤ ਬੋਲ ਰਹੀ ਹੈ ਇਹ ਕੌਣ ਸੀ ਇਹ ਹਰ ਸਿਮਰਤ ਕੌਰ ਬਾਦਲਦਾਰਾ ਜਨਨੀਆਂ ਇਕੱਠੀਆਂ ਕੀਤੀਆਂ ਗਈਆਂ ਨੇ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰਨਾ ਉਹਨਾਂ ਦਾ ਕੰਮ ਹੈ ਉਹ ਕੀ ਕਹਿ ਰਹੀ ਸੀ ਔਰਤ ਕਹਿੰਦੀ ਆਪਣਾ ਨਸ਼ਾ ਤਾਰ ਨਾ ਸਕਤਾ ਦਾ ਤਾਂ ਤੁਸੀਂ ਇਹ ਵੇਖੋ ਬਾਦਲਾਂ ਨੂੰ ਕਿੱਡੀ ਚੜ ਲੱਗੀ ਆ ਪੰਜਾਬ ਦੇ ਮੁੱਖ ਮੰਤਰੀ ਬਣੇ ਜਾਣ ਵਾਸਤੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣ ਗਿਆ ਉਹ ਕਹਿੰਦੀ ਐ ਨਸ਼ਾ ਤਾਰ ਲ ਪਰ ਜਿਹੜਾ ਅਸਲੀ ਨਸ਼ਾ ਦੇਖੋ ਇੱਕ ਵਾਰ ਬੰਦਾ ਮੁੱਖ ਮੰਤਰੀ ਬਣਿਆ ਤਾਂ ਬਾਦਲਾਂ ਤੋਂ ਜਰ ਨਹੀਂ ਹੁੰਦਾ ਤਾਂ ਦੂਜੇ ਪਾਸੇ ਬਾਦਲ ਕਹਿੰਦੇ ਅਸੀਂ ਮੁੱਖ ਮੰਤਰੀ ਐ ਤੇ ਉਦੋਂ ਨਸ਼ਾ ਨਹੀਂ ਹੁੰਦਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਇਹਨਾਂ ਔਰਤਾਂ ਨੂੰ ਔਰ ਸੁਖਵੀਰ ਸਿੰਘ ਬਾਦਲ ਵਰਗਿਆਂ ਨੂੰ ਕਿ ਜਦੋਂ ਤੁਹਾਡੀ ਸਰਕਾਰ ਹੁੰਦੀ ਆ ਤੁਸੀਂ ਮੁੱਖ ਮੰਤਰੀ ਬਣਦੇ ਸੀ ਤਾਂ ਫੇਰ ਨਸ਼ਾ ਕਿਹਨੂੰ ਹੁੰਦਾ ਸੀ ਸੱਤਾ ਦਾ ਤੁਹਾਨੂੰ ਹੁੰਦਾ ਸੀ ਪੰਜਾਬ ਨੂੰ ਲੁੱਟਣ ਕੌਣ ਸਰਗਬੀਰ ਸਿੰਘ ਬਾਦਲ ਬਾਦਲ ਪਰਿਵਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੋਲ ਪਾ ਕੇ ਗਿਆ ਜੋ ਕਿ ਅੱਜ ਪੰਜਾਬ ਅੱਜ ਵੀ ਸਲਗ ਰਿਹਾ ਉਸੇ ਅੱਗ ਦੇ ਨਾਲ ਤਾਂ ਬਹੁਤ ਵੱਡੀ ਖਬਰ ਪੰਜਾਬ ਦੇ ਅੰਦਰ ਪਰਥੱਲੀ ਬਚਾ ਦੇਣ ਵਾਲੀ ਹੈ ਕਿਉਂਕਿ ਬੇਕਰਮ ਸਿੰਘ ਮਜੀਠੀਆ ਦੇ ਜਿਹੜਾ ਘਰ ਹੈ ਉਹਨੂੰ ਕਹਿੰਦੇ ਜੀ ਹੁਣ ਪੀਆ ਪੰਜਾ ਤਿੰਨ ਕੋਠੀਆਂ ਦੱਸੀਆਂ ਜਾ ਰਹੀਆਂ ਨੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਨੇ ਕੋਈ ਚੰਡੀਗੜ੍ਹ ਦੇ ਵਿੱਚ ਐ ਕੋਈ ਕਿਤੇ ਐ ਕੋਈ ਕਿਤੇ ਐ ਯਾਨੀ ਮਜੀਠਾ ਪਿੰਡ ਦੇ ਵਿੱਚ ਇਹਨਾਂ ਦੀ ਮੌਜੂਦਾ ਹਵੇਲੀ ਲਾ ਲੋ ਕੋਠੀ ਕਹਿ ਲਓ ਘਰ ਕਹਿ ਲਓ ਉਹਨੂੰ ਪਹਿਲੇ ਨੰਬਰ ਤੇ ਪੀੜਾ ਪੰਜਾ ਪੰਜਾਬ ਦੇ ਮੁੱਖ ਮੰਤਰੀ ਦਾ ਉੱਥੇ ਐਕਸ਼ਨ ਹੋਣ ਜਾ ਰਿਹਾ ਕਿਉਂਕਿ ਮੁੱਖ ਮੰਤਰੀ ਨੇ ਪੰਜਾਬ ਦੇ ਅੰਦਰ ਜੇ ਕੁਝ ਕਰਨਾ ਚਾਹਿਆ ਤਾਂ ਇਹਨਾਂ ਫਾਲੀਆਂ ਦੁਆਰਾ ਉਸਨੂੰ ਘੇਰਿਆ ਜਾ ਰਿਹਾ ਉਸਨੂੰ ਦੱਬਿਆ ਕੁਚਲਿਆ ਜਾ ਰਿਹਾ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਧਮਕੀਆਂ ਦੇ ਰਹੀ ਹੈ ਹਰ ਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਭਈਆਂ ਦੁਆਰਾ ਅਗਵਾਈ ਜਾ ਰਹੀ ਹੈ ਉਹ ਭਈਏ ਕਿਨੇ ਲਿਆਂਦੇ ਨੇ ਉਹ ਵੀ ਦਰਸਲ ਦੇ ਵਿੱਚ ਇਨ੍ਹਾਂ ਬਾਦਲਾਂ ਦੀ ਦੇਣ ਆ ਪੰਜਾਬ ਨੂੰ ਚਾਹੇ ਪੰਜਾਬ ਦੇ ਲੋਕ ਇਸ ਗੱਲ ਨੂੰ ਐਕਸੈਪਟ ਨਾ ਕਰਨ ਪਰ ਇਨ੍ਹਾਂ ਬਾਦਲਾਂ ਤੋਂ ਇਹ ਭਈਏ ਚੱਲੇ ਨੇ ਇਹੀ ਪ੍ਰਮੋਟ ਹੋਏ ਨੇ ਕਿਉਂਕਿ ਪਹਿਲਾਂ ਪਹਿਲ ਕਿਹਨੇ ਕੀਤੀ ਹੈ ਬਾਦਲਾਂ ਨੇ ਬਾਦਲ ਆਪਣੇ ਖੇਤਾਂ ਦੇ ਵਿੱਚ ਬਹੁਤ ਵੱਡੇ ਪੱਦਰ ਦੇ ਉੱਤੇ ਕਹਿ ਸਕਦੇ ਆ ਭਈਏ ਲੈ ਕੇ ਆਈ ਸੀ ਉਸੇ ਹੀ ਪ੍ਰਕਾਰ ਇਹਨਾਂ ਦੀ ਜੜ ਲੱਗਦੀ ਹੈ ਪੰਜਾਬ ਦੇ ਅੰਦਰ ਤੇ ਜੇਕਰ ਸਾਡੇ ਪੰਜਾਬ ਦੇ ਲੋਕ ਚੰਗੇ ਹੋਣ ਤਾਂ ਜਿਹੜੇ ਹੈਗੇ ਆ ਨਾ ਮੰਡੀਆਂ ਦੇ ਵਪਾਰੀ ਉਹ ਤਾਂ ਕਹਿੰਦੇ ਆ ਜੀ ਇਹਨਾਂ ਨੂੰ ਰਹਿਣਾ ਚਾਹੀਦਾ ਪੰਜਾਬ ਦੇ ਅੰਦਰ ਇਹਨਾਂ ਤੋਂ ਉਧਾਰਕਾਰ ਲੈ ਲਿਓ ਕੀ ਲੋੜ ਆਧਾਰਕਾਰ ਲੈਣ ਦੀ ਜਦੋਂ ਪੰਜਾਬ ਦੇ ਅੰਦਰ ਕੋਈ ਭਈਆ ਨਹੀਂ ਸੀ ਉਦੋਂ ਪੰਜਾਬ ਦੇ ਅੰਦਰ ਕੰਮ ਨਹੀਂ ਚੱਲਦਾ ਸੀ ਉਦੋਂ ਪੰਜਾਬ ਦੇ ਲੋਕ ਕੰਮ ਨਹੀਂ ਕਰਦੇ ਸੀ ਫਿਰ ਕਹਿੰਦੇ ਜੀ ਪੰਜਾਬ ਦੇ ਲੋਕ ਤਾਂ ਮਾਰੇ ਨੇ ਮਾਰੇ ਕਿਉਂ ਨੇ ਕਿਉਂਕਿ ਲੋਕ ਉਹ ਸਸਤੇ ਮਿਲਦੇ ਸੀ ਪੰਜਾਬੀਆਂ ਦੀ ਦੁਰਦਸ਼ਾ ਇਹ ਹੋ ਗਈ ਆ ਕਿ ਪੰਜਾਬ ਦੇ ਲੋਕਾਂ ਨੂੰ ਕੰਮ ਨਹੀਂ ਮਿਲਦਾ ਪੰਜਾਬ ਦੇ ਜਿੰਨੇ ਵੀ ਗਰੀਬ ਵਰਗ ਦੇ ਲੋਕ ਨੇ ਜਾਂ ਪੰਜਾਬ ਦੇ ਸਾਡੇ ਵੈਸੀ ਲੋਕ ਨੇ ਉਹਨਾਂ ਸਾਰਿਆਂ ਨੂੰ ਇਹ ਗੱਲ ਤਾਂ ਸਮਝਣੀ ਪੈਣੀ ਆ ਕਿਉਂਕਿ ਇਕੱਲੇ ਕੰਮਕਾਜ ਦੀ ਨਹੀਂ ਗੱਲ ਕ੍ਰਾਈਮ ਦੀ ਆ ਬਹੁਤ ਸਾਰਾ ਕ੍ਰਾਈਮ ਪੰਜਾਬ ਦੇ ਅੰਦਰ ਹੋ ਰਿਹਾ ਹੈ ਜਦੋਂ ਕੋਈ ਕ੍ਰਾਈਮ ਕਰ ਦਿੰਦਾ ਕਹਿੰਦੇ ਜੀ ਇਹ ਤਾਂ ਇੱਕ ਨੇ ਕੀਤਾ ਇਹ ਗੱਲ ਨਹੀਂ ਹੈ ਪੰਜਾਬ ਦੇ ਅੰਦਰ ਵੱਡੇ ਪੱਦਰ ਦੇ ਉੱਤੇ ਪ੍ਰਵਾਸੀਆਂ ਦੁਆਰਾ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਨੇ ਤਾਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਕੱਢ ਹੀ ਦੇਣਾ ਚਾਹੀਦਾ ਫਿਰ ਕਹਿੰਦੇ ਜੀ ਜੂਪੀ ਦੇ ਵਿੱਚੋਂ ਸਾਡੇ ਵਾਲਿਆਂ ਨੂੰ ਕੱਢ ਦੇਣਗੇ ਭਾਵੇਂ ਜੂਪੀ ਦੇ ਵਿੱਚ ਜੇਕਰ ਗਿਣਤੀ ਕਰੀਏ ਤਾਂ ਬਹੁਤੇ ਨਹੀਂ ਹੈ ਸਾਡੇ ਜੇ ਕੱਢ ਵੀ ਦੇਣੀਏ ਤਾਂ ਕੋਈ ਚੱਕਰ ਨਹੀਂ ਪਰ ਪੰਜਾਬ ਨੂੰ ਸੇਫ ਰੱਖਣਾ ਸਾਡਾ ਹੱਕ ਹੈ ਪੰਜਾਬ ਦੇ ਲੋਕਾਂ ਦਾ ਔਰ ਪੰਜਾਬ ਦੀ ਸਰਕਾਰ ਦਾ ਤਾਂ ਸਾਡੀ ਵੀ ਅਪੀਲ ਸਰਕਾਰ ਨੂੰ ਕਿ ਕੋਈ ਐਸਾ ਕਾਨੂੰਨ ਬਣਾਓ ਕਿ ਪ੍ਰਵਾਸੀ ਆਪਣੇ ਆਪਣੀ ਜਗ੍ਹਾ ਦੇ ਵਿੱਚ ਉਧਰ ਹੀ ਰਹਿਣ ਤਾਂ ਹੀਗਾ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ